ਵੱਲੇ ਬਹੁਤ-ਬਹੁਤ ਮੁਬਾਰਕਾਂ ਕਾਫੀ ਦਿਨਾਂ ਦਾ ਬਰੋਸੀਆਂ ਨੇ ਚਰਚਾ ਫਲਾਈ ਹੋਈ ਸੀ ਕਿ ਬੀਬਾ ਜੀ ਜਾ ਰਹੇ ਨੇ ਜਾਂ ਸੁਪੀਰ ਜੀ ਆ ਰਹੇ ਨੇ ਤੇ ਅੱਜ ਆਖਰ ਐਲਾਨ ਹੋਇਆ ਸਭ ਤੋਂ ਪਹਿਲਾਂ ਤਖਸਾ ਪਹੁੰਚੇ ਕਿਵੇਂ ਮਹਿਸੂਸ ਕਰ ਰਹੇ ਹੈਗੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀਆਂ ਜਿਨ੍ਹਾਂ ਨੇ ਇਸ ਨਿਰਮਾਨੀ ਨੂੰ ਇਸ ਮਹਾਨ ਸਥਾਨ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈਗਾ ਜੀ ਬਾਕੀ ਪਾਰਟੀ ਦਾ ਧੰਨਵਾਦ ਕਰਦੀਆਂ ਤੇ ਸਭ ਤੋਂ ਜ਼ਿਆਦਾ ਆਪਣੇ ਇੱਕ-ਇੱਕ ਵਰਕਰ ਦਾ ਵੋਟਰ ਤੇ ਸਪੋਰਟਰ ਦਾ ਜਿਨ੍ਹਾਂ ਨੇ ਪਿਛਲੇ 15 ਸਾਲਾਂ ਤੋਂ ਇਸ ਨਿਮਾਨੀ ਦੇ ਉੱਤੇ ਭਰੋਸਾ ਕਰਕੇ ਮੈਨੂੰ ਆਪਣੀ ਸੇਵਾ ਦਾ ਮੌਕਾ ਬਖਸ਼ਿਆ ਦੇਨਦਾਰਾਂ ਉਹਨਾਂ ਸਾਰੇ ਵਕਰਾ ਦਾ ਜਿਨ੍ਹਾਂ ਨੇ ਆਪ ਦੀ ਜੀ ਜਾਨ ਲਗਾ ਕੇ ਸਾਰੇ ਜਾਣਦੇ ਹੀ ਨੇ ਕਿ ਸਭ ਤੋਂ ਵੱਡੀ ਲੜਾਈ ਬਠਿੰਡਾ ਸੀਟ 'ਚ ਹਮੇਸ਼ਾ ਹੁੰਦੀ ਹੈ ਸਾਰੀ ਪਾਰਟੀਆਂ ਇਕੱਠੇ ਹੋ ਕੇ ਆਪ ਦੇ ਸਭ ਤੋਂ ਦਿੱਗਜ ਨੇਤਾ ਇੱਥੇ ਭੇਜੇ ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਇਸ ਵਾਰੀ ਤਕੜੀ ਨੂੰ ਹਰਾਣਾ ਹੈ ਲੇਕਿਨ ਇਸ ਫੌਜ ਦੀ ਸਦਕਾ ਜਿਨ੍ਹਾਂ ਨੇ ਇਸ ਲੜਾਈ 'ਚ ਘਰ-ਬਾਰ ਛੱਡ ਕੇ ਪਰਚਿਆਂ ਦੀ ਪਰਵਾਹ ਨਾ ਕਰਕੇ ਕਿਸੇ ਚੀਜ਼ ਦੀ ਪਰਵਾਹ ਨਾ ਕਰਕੇ ਕੱਲੇ ਉਸ ਤਖਣੀ ਨੂੰ ਬੁਲੰਦ ਰੱਖਣ ਵਾਸਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਹਮੇਸ਼ਾ ਪਰਮਾਤਮਾ ਦੀ ਕਿਰਪਾ ਨਾਲ ਫਤਿਹ ਮਿਲੀ ਹੈ ਅੱਜ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਆਈ ਅਰਦਾਸ ਕਰਕੇ ਆਈਆਂ ਕਿ ਇਹ ਲੜਾਈ ਪੰਜਾਬ ਦੀ ਦਿੱਲੀ ਦੇ ਨਾਲ ਹੈ ਤੇ ਮੈਨੂੰ ਆਸ ਤੇ ਉਮੀਦ ਹੈ ਕਿ ਜਿੱਥੇ ਹਰ ਪੰਜਾਬੀ ਜੀ ਜਾਨ ਲਗਾਊਗਾ ਕਿ ਜਿੱਤ ਫਤਿਹ ਪੰਜਾਬ ਦੀ ਹੋਏ ਇਸ ਲੜਾਈ ਵਿੱਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧਾਂਗੇ ਇਸ ਨਿਸ਼ਾਨੇ ਦੇ ਨਾਲ ਕਿ ਇੱਕ ਵਾਰ ਫਿਰ ਜੇ ਸਫਲਤਾ ਮਿਲੀ ਤਾਂ ਜਿਨਨੇ ਕੰਮ ਪਹਿਲੇ ਕੀਤੇ ਨੇ ਉਸ ਤੋਂ ਵੱਧ ਕੰਮ ਹੋਰ ਤੰਦਹੀ ਦੇ ਨਾਲ ਪੰਜਾਬ ਜੇ ਵੀ ਕਰ ਸਕੀਏ ਪਾਰਲੀਮੈਂਟ ਚ ਵੀ ਪੰਜਾਬ ਦਾ ਇੱਕ ਇੱਕ ਮੁੱਦਾ ਉਠਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਜਿੰਨੀ ਵੱਡੀ ਜੇ ਕੋਈ ਕੁਰਬਾਨੀ ਵੀ ਦੇਣੀ ਹੋਏ ਆਪਣੇ ਪੰਜਾਬ ਵਾਸਤੇ ਜੀ ਜਾਨ ਇੱਕ ਕਰਕੇ ਆਪਾਂ ਹਾਜ਼ਰ ਆ ਬਾਕੀ ਆਪਣੇ ਹਲਕੇ ਦੇ ਲੋਕਾਂ ਤੋਂ ਮੈਂ ਆਹੀ ਕਹਿ ਸਕਦੀ ਆ ਕਿ ਜਿੰਨਾ ਪਿਆਰ ਤੁਸੀਂ ਦਿੱਤਾ ਹੈ ਇਸ ਅਤਾ ਪਿਆਰ ਦਾ ਮੈਂ ਕਦੇ ਮੁੱਲ ਮੋੜ ਨਹੀਂ ਸਕਦੀ ਜਿਨੂੰ ਤੁਸੀਂ ਫਰਸ਼ਾਂ ਤੋਂ ਚੱਕ ਕੇ ਅਸਾ ਤਾਈ ਬਿਠਾਤਾ ਹੈ ਇਹ ਹਮੇਸ਼ਾ ਵਾਸਤੇ ਮੈਂ ਤੁਹਾਡੇ ਸਾਰਿਆਂ ਦਾ ਰਿਣੀ ਰਵਾਂਗੀ ਅੱਜ ਤਾਂ ਇਹ ਕਹਿ ਸਕਦੀ ਆ ਤੁਹਾਡਾ ਪਿਆਰ ਹੋਰ ਲੈਣ ਵਾਸਤੇ ਆਈ ਆ ਤੇ ਤੁਹਾਡਾ ਪਿਆਰ ਜਿੱਤਣ ਵਾਸਤੇ ਜੋ ਕੰਮ ਕਰਨਾ ਪਊਗਾ ਉਹ ਦਿਨ ਰਾਤ ਇੱਕ ਕਰਕੇ ਕਰਾਂਗੀ ਫਾਈਟ ਨੂੰ ਕਿਵੇਂ ਦੇਖਦੇ ਹੋ ਇੱਕ ਪਾਸੇ ਮੰਤਰੀ ਨੇ ਇੱਕ ਪਾਸੇ ਕਾਂਗਰਸ ਨੇ ਵੀ ਚਲੋ ਭਾਵੇਂ ਤੁਹਾਡੇ ਚ ਗਏ ਹੋਏ ਨੇ ਜੀਤ ਮਨਿੰਦਰ ਸਿੰਘ ਨੂੰ ਉਤਾਰਿਆ ਹੈਗਾ ਦੂਜੀ ਪਾਸੇ ਤੁਹਾਡੀ ਮਲੂਕਾ ਪਰਿਵਾਰ ਦੀ ਨੂੰ ਉਤਾਰੀ ਹੈਗੀ ਜਿਵੇਂ ਦੇਖਦੇ ਹੋ ਫਾਈਟ ਨੂੰ ਸਾਰੇ ਨੇ ਹਾਂਜੀ ਸਾਰੇ ਵਿਰੋਧੀ ਇਕੱਠੇ ਹੋਏ ਨੇ ਤਿੰਨੋਂ ਦੀ ਤਿੰਨੋਂ ਦਿੱਲੀ ਦੀ ਪਾਰਟੀਆਂ ਇਕੱਠੀਆਂ ਨੇ ਇੱਕੋ ਹੀ ਨਿਸ਼ਾਨੇ ਦੇ ਨਾਲ ਉਥੋਂ ਕੈਂਡੀਡੇਟ ਖੜਾ ਕੀਤਾ ਜਿਹੜੀ ਇਹਨਾਂ ਦੀ ਫੈਂਡਰੀ ਮੈਚ ਜਿਹੜਾ ਇਹਨਾਂ ਦਾ ਗੱਠਜੋੜ ਹੋਇਆ ਹੈਗਾ ਇਸ ਗੱਠਜੋੜ ਦੇ ਤਹਿਤ ਖੜਾ ਆਮ ਆਦਮੀ ਦੇ ਇੱਕ ਮੰਤਰੀ ਨੂੰ ਕੀਤਾ ਹੈ ਸਾਡੇ ਪਰਿਵਾਰਕ ਹਲਕੇ ਤੋਂ ਤੇ ਬਾਕੀ ਇਸ ਦੋਵਾਂ ਨੇ ਟਿਕਟਾ ਇਹੋ ਜਿਹਿਆਂ ਨੂੰ ਦਿੱਤੀਆਂ ਨੇ ਕਿ ਵੱਡੀਆਂ-ਵੱਡੀਆਂ ਪਾਰਟੀਆਂ ਨੇ ਪਾਵੇਂ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ ਪੋਸਟਰ ਵੀ ਲੱਗਦੇ ਪਾਰਟੀਆਂ ਇਕੱਠੀਆਂ ਨੇ ਪੂਰੀ ਤਾਕਤ ਲਾ ਰਹੀਆਂ ਨੇ ਕਿ ਇਸ ਤਕੜੀ ਨੂੰ ਕਮਜ਼ੋਰ ਕਰਾਂਗੇ ਲੇਕਿਨ ਇਸ ਤਕੜੀ ਦੇ ਉੱਤੇ ਪਰਮਾਤਮਾ ਸਾਡਾ ਰੱਬ ਰੱਖਾ ਹੈਗਾ ਜਿਸ ਪਰਮਾਤਮਾ ਦੇ ਓਟ ਆਸਰੇ ਦੇ ਨਾਲ ਇਸ ਖੇਤਰੀ ਪਾਰਟੀ ਨੇ ਪੰਜਾਬ ਦੀ ਸੇਵਾ ਕੀਤੀ ਹੈ ਹਮੇਸ਼ਾ ਮੀਰੀ ਪੀਰੀ ਮਾਲਕ ਤੇ ਦਿਖਾਏ ਹੋਏ ਰਾਸਤੇ ਤੇ ਚੱਲ ਕੇ ਇਸ ਸੂਬੇ ਦੀ ਸੱਚੀ ਸੁੱਚੀ ਸੇਵਾ ਕੀਤੀ ਕਦੇ ਝੂਠ ਨਹੀਂ ਮਾਰਿਆ ਕਦੇ ਕਿਸੇ ਦੇ ਨਾਲ ਇਹ ਮੈਂ ਕਹਿ ਸਕਦੀ ਹਾਂ 15 ਸਾਲ ਚ ਨਾ ਕਿਸੇ ਦੇ ਨਾਲ ਧੱਕਾ ਨਾ ਕਿਸੇ ਦੇ ਨਾਲ ਧੋਖਾ ਨਾ ਕਿਸੇ ਦੇ ਉੱਤੇ ਪਰਚਾ ਤੇ ਨਾ ਹੀ ਕੋਈ ਪੈਸਿਆਂ ਦਾ ਲੈਂਦੇ ਸਾਫ਼ ਸੁਥਰੇ ਤਰੀਕੇ ਦੇ ਨਾਲ ਪਰਮਾਤਮਾ ਦੀ ਸੇਵਾ ਸਮਝ ਕੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਅੱਜ ਪਰਮਾਤਮਾ ਤੋਂ ਵੀ ਆਸ ਰੱਖਦੀਆਂ ਤੇ ਪਰਮਾਤਮਾ ਰੂਪੀ ਸੰਗਤ ਤੋਂ ਵੀ ਆਸ ਰੱਖਦੀਆਂ ਕਿ ਉਹ ਆਪਣਾ ਅਸ਼ੀਰਵਾਦ ਦੇ